ਪਰ ਤੁਸੀਂ ਹਾਰਟ ਦਾ ਆਪਰੇਟ ਕਰਾਇਆ, ਤੁਸੀਂ ਤਗੜੇ ਹੋ।
ਆਦਮੀ ਜਿਹੜੇ ਮੇਰੇ ਇੱਥੋਂ ਵਾਰਡ ਦੇ ਆ, ਮੇਰੇ ਪਰਿਵਾਰ ਦੇ ਆ, ਸਾਰੇ ਸਵਾਗਤ ਕਰਦੇ ਪਏ ਆ, ਚਾਹੇ ਛੋਟਾ ਬੱਚਾ ਹੈ, ਚਾਹੇ ਕੋਈ ਬਜ਼ੁਰਗ ਹੈ।
ਆਵਾਜਾਈ ਆਖਣਾ ਮੈਂ ਬੋਲ
ਅੱਛਾ, ਪੈਨਸ਼ਨ ਮਿਲਦੀ ਹੈ।
ਇਹ Joginder Pal ਉਹਨਾਂ ਦਾ ਸੁਭਾਅ ਵੀ ਬੜਾ ਤੱਤਾ ਹੈ, ਕਈ ਵਾਰੀ ਤੱਤੇ ਜਲਦੀ ਹੋਵੇ।
ਹਰ ਇਨਸਾਨ 'ਚ ਕੋਈ ਨਾ ਕੋਈ ਗੱਲ ਹੁੰਦੀ ਜ਼ਰੂਰ ਹੈ। 5000। ਮੈਂ ਆਮ ਜਨਤਾ ਕੋਈ ਦੱਸੇ ਵੀ ਕਿਸੇ ਨੂੰ ਮੈਂ ਕੋਈ ਮਾੜਾ ਚੰਗਾ ਕਿਹਾ ਹੋਏਗਾ ਤੇ ਮੈਂ ਉਸ ਗੱਲ ਦੀ ਮਾਫੀ ਮੰਗਦਾ। ਮੈਂ ਕਿ ਵੈਸੇ ਤੱਤੇ ਮੈਂ ਕਿੱਥੇ ਹੁੰਦਾ, ਜਿੱਥੇ ਨਜਾਇਜ਼ ਕਰਦੇ ਹੋਣਗੇ ਉੱਥੇ ਮੈਂ ਤੱਤੇ।
ਫਾਈਲਾਂ ਆਰਾਮ ਨਾਲ ਲੱਗੀਆਂ ਸੀ, ਜਿਹੜੇ ਫਾਈਲਾਂ ਲਾਉਣ ਗਏ ਆ, ਉੱਥੇ ਕਿਸੇ ਪ੍ਰਕਾਰ ਦੀ ਕੋਈ ਅੜਚਨ? ਉਹਨਾਂ ਨੇ ਕਿਹਾ ਵੀ ਜਦੋਂ ਇਹਨਾਂ ਦਾ ਸਮਾਂ ਸੀਗਾ, ਇਹਨਾਂ ਨੇ ਵੀ ਜਿਹੜੀ ਨਗਰ ਪੰਚਾਇਤ ਬਣਾਈ ਆ, ਧੱਕੇ ਨਾਲ ਬਣਾਈ।
ਇੱਕ ਬੰਦਾ ਮੈਨੂੰ ਦੱਸ ਦੇ ਜਿਹੜਾ ਵੀ ਕੋਈ ਖੜਾ ਹੋਇਆ ਜਿਹਦੇ ਮੈਂ ਕਾਗਜ਼ ਰੱਦ ਕਰਾਏ ਹੋਣ। ਮੈਂ ਬਿਲਕੁਲ, ਮੇਰੀ ਮਨਸ਼ਾ ਹੀ ਨਹੀਂ, ਮਾਲਕ ਨੇ ਤੇ ਚਲੋ ਕੀਤੀ ਹੈ, ਇਹ ਤੁਹਾਡੀਆਂ ਦੁਆਵਾਂ ਦੇ ਨਾਲ ਮੈਂ ਠੀਕ ਹਾਂ। ਮਹਾਰਾਜ ਕਿਰਪਾ ਕਰੇ ਤੇ ਫਿਰ ਆਪਾਂ ਉਹ ਮੁਸ਼ਕਲ ਵੀ ਹੱਲ ਕਰਾਂਗੇ। ਇਹਨਾਂ ਨੂੰ 4-4 ਮਰਲੇ ਦੇ ਜਿਹੜੇ ਪਲਾਟ ਵੀ ਦਿੱਤੇ ਜਾਣ। ਮੇਰੇ ਕੋਲ ਕੋਈ ਕੰਮ ਹੋਵੇ ਨਾ ਹੋਵੇ, ਲੇਕਿਨ ਮੈਂ ਜਿਹੜੀ ਪੈਨਸ਼ਨ ਹੈ ਬੁੱਢੀ ਤੇ ਬੁੱਢੇ ਦੀ ਤੇ ਵਿਧਵਾ ਤੇ ਵਿਕਲਾਂਗ ਦੀ, ਉਹ 5-5 ਹਜ਼ਾਰ।
ਹੈਰਾਨ ਹੈ ਵੀ Joginder Pal ਪੈਸੇ ਬੜੇ ਵੰਡਦਾ, ਆਉਂਦੇ ਕਿੱਥੋਂ? ਕਦੀ ਜ਼ਿੰਦਗੀ 'ਚ ਨਸ਼ਾ ਪੱਤਾ ਨਹੀਂ ਕਦੀ ਹੱਥ ਲਾਇਆ ਤੁਸੀਂ?
ਅਗਰ ਸ਼ਰਾਬ ਜਿੰਨੇ ਤੁਸੀਂ ਤਿਆਰ ਕੀਤੀ ਦੇਖਣੀ ਹੋਏ ਨਾ, ਜਿੱਥੋਂ ਤਿਆਰ ਹੁੰਦੀ ਹੈ ਜਿੰਨੇ ਸ਼ਰਾਬ, ਜਦੋਂ ਕੱਚੀ ਜਿਹੜੀ ਬਣਦੀ ਹੈ, ਤੁਸੀਂ ਮੁੜ ਕੇ ਰੋਟੀ ਨਹੀਂ 10 ਦਿਨ ਖਾਓਗੇ, ਉਹਦੇ ਵਿੱਚ ਇੰਨੀ ਕੁ ਲੁੜੀ। ਮਹਾਰਾਜ ਨੇ ਕ੍ਰੈਸ਼ਰ ਇੱਕ ਦੀ ਜਗ੍ਹਾ ਦੋ ਲਾਏ, ਮਹਾਰਾਜ ਨੇ ਜ਼ਮੀਨ ਵੀ ਦਿੱਤੀ। ਕੋਈ ਬੰਦਾ ਸਾਬਤ ਕਰ ਦੇ ਵੀ ਕਿਸੇ ਕੋਲੋਂ ਮੈਂ ਕਿਸੇ ਨੂੰ ਤੰਗ ਕਰਕੇ ਜ਼ਮੀਨ ਲਈ, ਮਿਹਨਤ ਨਾਲ ਜ਼ਮੀਨ ਲਈ।
ਜਿੱਦਾਂ ਤੁਸੀਂ ਭੱਜੇ ਹੋਏ, ਉਸ ਹਿਸਾਬ ਨਾਲ ਦੇਖ ਕੇ ਪਤਾ ਲੱਗ ਜਾਂਦਾ ਹੈ ਵੀ ਹੁਣ ਵਿਧਾਇਕ ਸਾਹਿਬ 35 ਸਾਲ ਚ ਆ ਗਏ ਨੇ।
ਉਹ ਸਾਥੀ ਉਹ ਸਾਥੀ ਲੱਗ ਰਿਹਾ ਤੁਹਾਨੂੰ। ਹੁਣ ਇਹਨਾਂ ਨੂੰ ਲਾਲੇ ਪਏ ਨੇ ਵੀ Joginder Pal ਤੇ 2 ਦਿਨਾਂ 'ਚ ਹੀ ਸਾਰਾ ਨਰੋਟ ਜੈਮਲ ਸਿੰਘ ਕੱਢ ਕੇ।
ਤੁਹਾਡਾ ਵੀ ਇੱਕ ਇੱਕ ਪਲ ਜਿਹੜਾ ਇਸ ਵੇਲੇ ਕੀਮਤੀ ਆ। ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਨਰੋਟ ਜੈਮਲ ਸਿੰਘ ਦੇ ਵਾਸਤੇ?
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! Joginder Pal ਜਿੰਦਾਬਾਦ! ਕਾਂਗਰਸ ਪਾਰਟੀ।
ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੀਆਂ ਚੋਣਾਂ ਆਉਂਦੀਆਂ ਨੇ ਨਗਰ ਪੰਚਾਇਤ ਦੀਆਂ, ਤੇ ਹਰ ਇੱਕ ਪਾਰਟੀ ਜਿਹੜੀ ਆ ਹੱਲਾ ਮਾਰਨ ਵਾਸਤੇ ਮੈਦਾਨ ਦੇ ਵਿੱਚ ਨਿੱਤਰ ਚੁੱਕੀ ਆ। ਜਿੱਥੇ ਸੱਤਾ ਧਿਰ ਜਿਹੜੀ ਆ ਉਹ ਵੋਟਾਂ ਮੰਗਣ ਘਰ ਘਰ, ਡੋਰ ਟੂ ਡੋਰ ਜਾ ਰਹੀ ਹੈ, ਕੰਪੇਨਿੰਗ ਕਰਨ ਜਾ ਰਹੀ ਆ, ਉੱਥੇ ਵਿਰੋਧੀ ਧਿਰ ਜੇ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਦੇ ਸਾਬਕਾ ਵਿਧਾਇਕ Joginder Pal, ਉਹਨਾਂ ਦੇ ਵੀ ਹੌਸਲੇ ਤੇ ਉਹਨਾਂ ਦੇ ਵਰਕਰਾਂ ਦੇ ਹੌਸਲੇ ਵੀ ਜਿਹੜੇ ਆ ਦੇਖਣ ਯੋਗ ਆ, ਉਹ ਵੀ ਅੱਜ ਮੈਦਾਨ ਦੇ ਵਿੱਚ ਨਿੱਤਰੇ ਹੋਏ। ਵਿਧਾਇਕ ਸਾਹਿਬ, ਪਹਿਲਾਂ ਤਾਂ
ਪਾਰਟੀ ਜਿੰਦਾਬਾਦ! ਸਾਰੇ ਬੋਲੋ ਯਾਰ, ਕਾਂਗਰਸ, ਕਾਂਗਰਸ ਪਾਰਟੀ ਜਿੰਦਾਬਾਦ!
ਵਿਧਾਇਕ ਸਾਹਿਬ, ਪਹਿਲਾਂ ਤਾਂ ਬਹੁਤ ਸਵਾਗਤ ਹੈ ਤੁਹਾਡਾ MH punjab ਦੇ ਵਿੱਚ ਜੀ।
ਦੇਖੋ, ਮੇਰੇ ਵੱਲੋਂ ਵੀ ਤੁਹਾਡਾ ਬਹੁਤ ਸਵਾਗਤ ਹੈ MH1 ਦਾ। ਤੁਸੀਂ punjab ਦੇ ਤੁਸੀਂ ਸਾਰੇ ਕਵਰ ਕਰ ਰਹੇ ਹੋ।
punjab ਜੀ।
ਮੇਰੀ ਤੁਹਾਡੇ ਸਾਰੇ ਅੱਗੇ, ਤੁਹਾਡੇ ਚੈਨਲਾਂ ਦੇ ਉੱਤੇ ਬੇਨਤੀ ਹੈ, ਤੁਹਾਡੇ ਮਾਧਿਅਮ ਰਾਹੀਂ ਬਹੁਤ ਫਰਕ ਪੈਂਦਾ ਲੋਕਾਂ ਨੂੰ। ਤੁਸੀਂ ਤਗੜੇ ਹੋ ਕੇ ਮਦਦ ਕਰਨੀ ਹੈ ਸੱਚ ਦੀ। ਮੈਂ ਨਹੀਂ ਕਹਿੰਦਾ ਵੀ ਤੁਸੀਂ ਵੋਟਾਂ ਵਾਸਤੇ ਕਹਿਣਾ, ਤੁਸੀਂ ਸਿਰਫ ਇਹ ਦੇਖਣਾ ਹੈ, ਸੱਚਾਈ ਔਰ ਬੁਰਾਈ ਦੀ ਲੜਾਈ ਹੈ, ਸੱਚਾਈ ਔਰ ਝੂਠ ਦੀ ਲੜਾਈ ਹੈ। ਮੈਂ ਸੱਚ ਨਾਲ ਚੱਲਦਾ ਰਿਹਾ, ਮੈਂ ਪਹਿਲੇ ਵੀ ਸੱਚ ਨਾਲ ਚੱਲਦਾ ਪਿਆ, ਹੁਣ ਵੀ ਸੱਚ ਨਾਲ ਹੈ। ਜਦੋਂ ਤੱਕ ਮੇਰੀ ਲਾਈਫ ਹੈ, ਮੈਂ ਸੱਚ ਨਾਲ ਹੀ ਚੱਲਣਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਵੀ ਕੋਈ ਧੱਕਾ ਨਾ ਕੀਤਾ ਜਾਏ, ਕੋਈ ਕਿਸੇ ਨੂੰ ਗੁੰਮਰਾਹ ਨਾ ਕੀਤਾ ਜਾਏ, ਕਿਸੇ ਨੂੰ ਡਰਾਇਆ ਧਮਕਾਇਆ ਨਾ ਜਾਏ। ਇਹ ਮੇਰੀ ਬੇਨਤੀ ਹੈ ਤੁਹਾਡੇ ਚੈਨਲ ਦੇ।
ਵਿਧਾਇਕ ਸਾਹਿਬ, ਮੀਡੀਆ ਤਕੜੇ ਹੋਣਾ ਕਿ ਨਹੀਂ ਹੋਣਾ, ਉਹ ਤਾਂ ਚਲੋ ਬਾਅਦ ਦੀ ਗੱਲ ਆ, ਪਰ ਤੁਸੀਂ ਹਾਰਟ ਦਾ ਆਪਰੇਟ ਕਰਾਇਆ, ਤੁਸੀਂ ਤਕੜੇ ਹੋ?
ਦੇਖੋ, ਅੱਜ ਮੈਂ 7 ਮਹੀਨੇ ਤੇ 15 ਦਿਨ ਹੋ ਗਿਆ ਹਾਰਟ ਟ੍ਰਾਂਸਪਲਾਂਟ ਕਰਾਏ ਨੂੰ। ਜੀ। ਇਹ ਸਾਰੀ ਦੇ ਸਾਰੀ ਜਿਹੜੀ ਕਿਰਪਾ ਹੈ, ਮੇਰਾ ਹਲਕਾ ਮੇਰਾ ਪਰਿਵਾਰ, ਤੇ ਰਲ ਮਿਲ ਕੇ ਬਦਲਾਂਗੇ ਭੋਏ ਹਲਕੇ ਦੀ ਨੁਹਾਰ। ਜੀ। ਮੇਰਾ ਪਰਿਵਾਰ ਜਿਹੜਾ ਹੈ, ਉਹਨਾਂ ਦੁਆਵਾਂ ਦਿੱਤੀਆਂ ਰੱਬ ਅੱਗੇ ਤੇ ਰੱਬ ਨੇ ਉਹਨਾਂ ਦੀ ਦੁਆ ਕਬੂਲ ਕੀਤੀ। ਅੱਜ Joginder Pal ਬਿਲਕੁਲ ਤੰਦਰੁਸਤ। ਔਰ 4 ਕਿਲੋਮੀਟਰ ਮੈਂ ਸਵੇਰੇ ਤੜਕੇ 5 ਵਜੇ ਉੱਠ ਕੇ ਸੈਰ ਕਰਦਾ। ਤੇ ਤੁਹਾਡੇ ਸਾਹਮਣੇ ਹੀ ਹੈ, ਸਾਰੀ ਵਾਰਡ ਮੈਂ ਕੱਢਣੀ ਹੈ। ਮੈਂ ਡੋਰ ਟੂ ਡੋਰ ਸਾਰਾ ਨਰੋਟ ਜੈਮਲ ਸਿੰਘ ਜਿਹੜਾ ਹੈ, ਘਰ ਘਰ ਜਾਵਾਂਗਾ। ਤੁਸੀਂ ਦੇਖਿਆ, ਹਰ ਇੱਕ ਆਦਮੀ ਜਿਹੜੇ ਮੇਰੇ ਇੱਥੋਂ ਵਾਰਡ ਦੇ ਹੈ, ਮੇਰੇ ਪਰਿਵਾਰ ਦੇ ਹੈ, ਸਾਰੇ ਸਵਾਗਤ ਕਰਦੇ ਪਏ ਆ, ਚਾਹੇ ਛੋਟਾ ਬੱਚਾ ਹੈ, ਚਾਹੇ ਕੋਈ ਬਜ਼ੁਰਗ ਹੈ, ਚਾਹੇ ਕੋਈ ਨੌਜਵਾਨ ਹੈ, ਸਭ ਪਿਆਰ ਕਰਦੇ ਆ। ਮੈਂ ਆਪਣੀ ਲਾਈਫ ਦੇ ਵਿੱਚ ਕੋਈ ਗਲਤ ਕੰਮ ਨਹੀਂ ਕੀਤਾ ਮੈਂ।
ਮੈਂ ਉਹੀ ਲੱਗਾ ਸੀ ਪੁੱਛਣ, ਕਿੱਦਾਂ ਦਾ ਪਿਆਰ ਮਿਲਦਾ ਪਿਆ ਲੋਕਾਂ ਦਾ? ਕਿਉਂਕਿ ਕਈਆਂ ਦਾ, ਵਿਰੋਧੀਆਂ ਦਾ ਜਾਂ ਕਈਆਂ ਦਾ ਕਹਿਣਾ ਵੀ Joginder Pal ਹੁਣਾਂ ਦਾ ਸੁਭਾਅ ਵੀ ਬੜਾ ਤੱਤਾ ਆ, ਕਈ ਵਾਰੀ ਤੱਤੇ ਜਲਦੀ ਹੋ ਜਾਂਦੇ ਆ।
ਦੇਖੋ ਜੇ ਵੀ ਇਹ ਠੀਕ ਹੈ, ਹਰ ਇਨਸਾਨ 'ਚ ਕੋਈ ਨਾ ਕੋਈ ਗੱਲ ਹੁੰਦੀ ਜ਼ਰੂਰ ਹੈ। ਔਰ ਤੱਤੇ ਹੋਣਾ ਇਹ ਵੀ ਇੱਕ ਸੁਭਾਅ ਹੈ, ਔਰ ਤੱਤੇ ਹੋਣਾ ਇਹ ਵੀ ਮੈਂ ਆਮ ਜਨਤਾ ਕੋਈ ਦੱਸੇ ਵੀ ਕਿਸੇ ਨੂੰ ਮੈਂ ਕੋਈ ਮਾੜਾ ਚੰਗਾ ਕਿਹਾ ਹੋਏਗਾ ਤੇ ਮੈਂ ਉਸ ਗੱਲ ਦੀ ਮਾਫੀ ਮੰਗਦਾ। ਮੈਂ ਕਿਹਾ ਵੈਸੇ ਤੱਤੇ ਮੈਂ ਕਿੱਥੇ ਹੋਣਾ, ਜਿੱਥੇ ਨਾਜਾਇਜ਼ ਕਰਦੇ ਹੋਣਗੇ ਉੱਥੇ ਮੈਂ ਤੱਤੇ ਹੋਵਾਂਗਾ। ਹੁਣ ਤੁਸੀਂ ਥੋੜੇ ਦਿਨ ਪਹਿਲੇ ਦੇਖਿਆ, ਉਹ ਜਿਹੜਾ ਪਿੰਡ ਰੱਜੀ ਹੈ, ਰੱਜੀ ਬੇਲੀ, ਉੱਥੇ ਮੁੰਡੇ ਦੀਆਂ ਲੱਤਾਂ ਵੱਢ ਦਿੱਤੀਆਂ। ਇਹਨਾਂ ਦੇ ਕਰਤੇ ਧਰਤੇ ਜਿਨ੍ਹਾਂ ਵੱਢੀਆਂ। ਔਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਹਮੇਸ਼ਾ ਆਦਮੀ ਦਾ ਕਿਰਦਾਰ ਕੰਮ ਕਰਦਾ ਹੈ। ਇਹ ਜਿਹੜੀ ਵਾਰਡ ਹੈ, ਇਹ ਪਹਿਲੇ ਮੇਰਾ ਐਮਸੀ ਸੀ, ਸ਼ੀਸ਼ੇ ਕਿਹੜਾ ਨੰਬਰ ਵਾਰਡ ਸੀ ਪਹਿਲੇ? 7 ਨੰਬਰ ਵਾਰਡ ਸੀ ਪਹਿਲੇ। ਹੁਣ ਇਹ ਵਾਰਡ ਬਣ ਗਈ ਹੈ 4 ਨੰਬਰ। ਔਰ ਤੁਸੀਂ ਦੇਖਿਆ, ਮੇਰੇ ਨਾਲ ਘੁੰਮਿਓ, ਕਿੰਨਾ ਲੋਕੀ ਪਿਆਰ ਕਰਦੇ ਆ। ਇੱਕ ਵੀ ਬੰਦੇ ਨੇ, ਕਿਸੇ ਨੇ ਮੇਰਾ ਵਿਰੋਧ ਨਹੀਂ ਕੀਤਾ। ਛੋਟਾ ਜਿਹਾ ਬੱਚਾ ਮੇਰਾ ਹਜੇ 4 ਸਾਲ ਦਾ ਹੋਣਾ ਹੈ, ਉਹ ਵੀ ਇਹ ਗੱਲ, 3 ਸਾਲ ਦਾ, ਉਹ ਵੀ ਕਹਿ ਰਿਹਾ Joginder Pal ਨਾਲ ਮੈਂ ਫੋਟੋ ਖਿਚਾਉਣੀ।
Joginder Pal ਜਿੰਦਾਬਾਦ! Joginder ਪਾਲ
ਇਸ ਕਰਕੇ ਮੇਰੀ ਬੇਨਤੀ ਹੈ, ਲਾਈਫ ਬਹੁਤ ਛੋਟੀ ਹੈ। ਚਾਹੇ ਕੋਈ ਮੰਤਰੀ ਹੋਏ, ਚਾਹੇ ਕੋਈ ਸੰਤਰੀ ਹੋਏ, ਚਾਹੇ ਕੋਈ ਸੀਐਮ ਹੋਏ, ਚਾਹੇ ਕੋਈ ਪੀਐਮ ਹੋਏ।
ਸਰ, ਇਹ ਕਿੰਨਾ ਸਮਾਂ ਕਿੰਨਾ ਲੱਗਾ ਇਹ ਨਾਮ ਬਣਾਉਣ ਦਾ? ਜਿੱਦਾਂ ਹੁਣ ਤੁਸੀਂ ਕਿਹਾ ਵੀ ਬੱਚੇ ਦੇ ਮੂੰਹ ਦੇ ਉੱਤੇ ਵੀ ਨਾਮ ਹੈਗਾ ਆ ਵੀ Joginder Pal ਦਾ, ਕਿੰਨਾ ਸਮਾਂ ਲੱਗਾ ਇਹ ਨਾਮ ਬਣਾਉਂਦੇ? ਕਿੱਦਾਂ ਬਣਾਇਆ ਨਾਲ?
ਤੇ ਮੈਂ ਲੋਕਾਂ ਨਾਲ ਪਿਆਰ ਕਰਦਾ। ਮੇਰੇ ਮਾਂ-ਬਾਪ ਨੇ ਜੋ ਮੈਨੂੰ ਸਿਖਾਇਆ ਹੈ, ਮੈਂ ਵੀ ਬਹੁਤ ਗਰੀਬੀ ਦੇ ਵਿੱਚੋਂ ਆਇਆ ਔਰ ਮੈਨੂੰ ਪਤਾ ਗਰੀਬੀ ਦਾ ਕੀ ਮੁੱਲ ਹੈ ਤੇ ਮੈਨੂੰ ਪਤਾ ਵੀ ਅਮੀਰੀ ਦਾ ਕੀ ਮੁੱਲ ਹੈ। ਮੈਨੂੰ ਅਹਿਸਾਸ ਹੈ। ਔਰ ਮੈਂ ਕਦੀ ਵੀ ਕਿਸੇ ਗਰੀਬ, ਕੋਈ ਮੈਨੂੰ ਕੋਈ ਗਰੀਬ ਕਹਿ ਦੇ ਵੀ ਕਿਸੇ ਨੂੰ ਮੈਂ ਮਾੜਾ ਚੰਗਾ ਸ਼ਬਦ ਬੋਲਿਆ ਹੋਏਗਾ, ਜਦੋਂ ਵੀ ਬੋਲਿਆ ਹੋਏਗਾ, ਜਿਹੜੇ ਮੁਲਾਜ਼ਮ ਗਲਤ ਕਰਦੇ ਆ, ਉਹਨਾਂ ਨੂੰ ਜ਼ਰੂਰ ਬੋਲਿਆ ਹੈਗਾ। ਇਹ ਕਿਹੜਾ ਕੰਮ ਹੈ? ਇੱਕ ਪਾਸੇ ਮੰਤਰੀ ਕਹਿੰਦਾ ਵੀ ਮੈਂ ਕੋਈ ਭੇਦਭਾਵ ਨਹੀਂ ਕਰ ਰਿਹਾ, ਪਰ ਤੂੰ ਭੇਦਭਾਵ ਨਹੀਂ ਕਰਦਾ ਪਿਆ। ਅਜੇ ਪਰਸੋਂ ਦਾ ਮੁੰਡਾ ਸਨਮ ਹੈ, ਇੱਥੇ ਹੁਣ ਆਇਆ ਦਾ ਮੇਰੇ ਖਿਆਲ, ਉਹਦੇ ਤੇ ਤੂੰ ਪਰਚਾ ਦੇ ਦਿੱਤਾ ਹੈ, ਜਿਹਦਾ ਕੋਈ ਕਸੂਰ ਨਹੀਂ ਹੈਗਾ। ਮੇਰਾ ਐਮਸੀ ਆ, ਉਹਦੀ ਵਾਈਫ ਜਿਹੜੀ ਐਮਸੀ ਟਿਕਟ ਦਿੱਤੀ ਹੈ, ਉਹਦੀ ਮਦਰ ਨੂੰ ਦਿੱਤੀ ਹੈ। ਔਰ ਇੱਥੇ ਮੁੰਡਾ ਮੇਰਾ 2 ਨੰਬਰ ਵਾਰਡ 'ਚ ਪਹਿਲੇ ਖੜਿਆ ਸੀ ਅਮਨ, ਉਹਦਾ ਫਰਨੀਚਰ ਦਾ ਕੰਮ, ਉਹਨੇ ਬਕਾਇਦਾ ਆਰੀ ਵਗੈਰਾ ਛੋਟੀ ਲਾਈ ਦੀ ਹੈ। ਕੱਲ੍ਹ ਰੇਂਜ ਅਫਸਰ ਉਹਦੇ ਚਲ ਗਿਆ ਦਬਕੇ ਮਾਰਨ ਵਾਸਤੇ ਵੀ ਆਪਣਾ ਨਾਂ ਚੁੱਕ ਲੈ। ਇਹ ਭੇਦਭਾਵ ਨਹੀਂ ਤੇ ਹੋਰ ਕੀ ਹੈ? ਮੇਰੇ ਕਹਿਣ ਦਾ ਭਾਵ ਇਹ ਹੈ ਵੀ ਮੈਦਾਨ 'ਚ ਆਓ। ਮੈਂ ਸਾਰੀਆਂ ਪਾਰਟੀਆਂ ਨੂੰ ਕਹਿੰਦਾ, ਬੀਜੇਪੀ ਆ ਜੇ, ਆਪ ਆ ਜੇ, ਕਾਂਗਰਸ ਆ ਜੇ, ਜਿਹੜਾ ਜਿਹੜਾ ਕੋਈ ਆਜ਼ਾਦ ਖਲੋਤਾ ਹੈ, ਹੁਣ ਟਿਕਟਾਂ ਸਾਰਿਆਂ ਨੂੰ ਮਿਲਣੀਆਂ ਨਹੀਂ। ਸਾਰੇ ਖੜੋਵੋ, ਸਾਰੇ ਖੜੋਵੋ ਔਰ ਆਪਣਾ ਆਪਣਾ ਤੁਹਾਨੂੰ ਆਪੇ ਕਿਰਦਾਰ ਦਾ ਪਤਾ ਲੱਗ ਜਾਣਾ ਵੀ ਤੁਸੀਂ ਕੀ ਕੀਤਾ, ਕੀ ਨਹੀਂ ਕੀਤਾ।
ਫਾਈਲਾਂ ਆਰਾਮ ਨਾਲ ਲੱਗ ਗਈਆਂ ਸੀ, ਜਿਹੜੇ ਫਾਈਲਾਂ ਲਾਉਣ ਗਏ ਆ, ਉੱਥੇ ਕਿਸੇ ਪ੍ਰਕਾਰ ਦੀ ਕੋਈ ਅੜਚਨ ਆਈ ਹੋਵੇ ਜਾਂ ਕਿਸੇ ਤਰ੍ਹਾਂ ਦਾ?
ਆਈਆਂ ਸੀ ਅੜਚਨਾਂ। ਇਹ ਤੇ ਮੈਂ ਅਫਸਰਾਂ ਦੀ ਦਾਦ ਦਿੰਦਾ, ਪਰ ਜਿਹੜਾ ਅਫਸਰਾਂ ਨੇ ਸੱਚ ਦਾ ਸਾਥ ਦਿੱਤਾ, ਝੂਠ ਦਾ ਸਾਥ ਨਹੀਂ ਦਿੱਤਾ। ਐਵੇਂ ਤੋਪਤਾ, ਉਹ ਨਹੀਂ ਜੀ ਇਹਨੇ ਲੋਨ ਦੇਣਾ, ਨਹੀਂ ਜੀ ਇਹਨੇ ਕੁਛ ਕਰਨਾ, ਇਹਨੇ ਕੁਛ ਕਰਨਾ। ਯਾਰ ਕਿਉਂ ਲਾਣੀ ਪਈ? ਮੈਂ 2017 ਚ ਖੜਿਆ, ਮੈਂ ਕਿਸੇ ਦੇ ਉੱਤੇ ਨਹੀਂ ਲਾਂਛਨ ਲਾਇਆ ਵੀ ਨਹੀਂ ਜੀ ਇਹਦੀ ਇਨਕੁਆਇਰੀ ਕਰੋ ਜੀ, ਨਹੀਂ ਜੀ ਇਹਦੀ ਟਿਕਟ ਕੱਟ ਦਿਓ। ਲੜੋ, ਜਿੱਤ ਕੇ ਆਓ, ਪਤਾ ਲੱਗਦਾ। ਅੱਜ ਤੇ ਲਾਲਚਾਂ ਦੀ ਪਾਵਰ ਹੈ, ਅੱਜ ਤੇ ਲੋਕਾਂ ਨੂੰ ਪੁਲਿਸ ਦਾ ਡਰਾ ਪਾਉਂਦਾ ਹੈ, ਅੱਜ ਕਿਸੇ ਜੰਗਲਾਤ ਮਹਿਕਮੇ ਦਾ ਡਰ ਪਾਉਂਦਾ ਹੈ, ਹਰ ਅਫਸਰ ਦਾ ਡਰ ਪਾਉਂਦਾ ਹੈ। ਜੇ ਤੂੰ ਅੱਛੇ ਕੰਮ ਕੀਤੇ ਆ 3 ਸਾਲ ਦੇ ਵਿੱਚ, ਤਾਂ ਤੈਨੂੰ ਤੇ ਜ਼ਰੂਰਤ ਹੀ ਨਹੀਂ ਚਾਹੀਦੀ। ਤੂੰ ਤੇ ਇੱਕ ਮਿਨਿਸਟਰ ਹੈ, ਉਹ ਵੀ ਮਿਨਿਸਟਰ ਹੈ ਜਿਹੜਾ ਮੁੱਖ ਮੰਤਰੀ ਦੇ ਤੀਜੇ ਨੰਬਰ ਤੇ ਕੁਰਸੀ ਹੈ। ਤੈਨੂੰ ਤਾਂ ਦੜਾ ਦੜ ਜਿੱਧਰ ਨੂੰ ਮਿਨਿਸਟਰ ਲੰਘੇ, ਉਹਦੇ ਤੇ ਆਟੋਮੈਟਿਕ ਲੀਕਾਂ ਪੈ ਜਾਂਦੀਆਂ। ਅੱਜ ਇਹ ਦੇਖੋ, ਮੇਰਾ ਖਿਆਲ, ਮੈਂ ਵੈਸੇ ਹਰ ਸਾਲ ਇਸ ਸੁੰਟ 'ਚ ਵੀ ਆਨਾ।
ਦੋ ਵਾਰੀ।
ਤੁਸੀਂ ਦੇਖਿਆ ਇਸ ਪਿੰਡ ਦੇ ਵਿੱਚ ਕੋਈ ਗਲੀ ਕੱਚੀ ਹੈਗੀ ਹੈ? ਔਰ ਗਲੀਆਂ ਬਣਾਤੇ, ਬਹੁਤ ਬੁਰਾ ਹਾਲ ਸੀ ਮੇਰੇ ਤੋਂ ਪਹਿਲੇ। ਗਲੀਆਂ ਬਣਾਤੀਆਂ, ਨਾਲੀਆਂ ਬਣਾਤੀਆਂ, ਪਾਣੀ ਦੀ ਬਹੁਤ ਵੱਡੀ ਸਮੱਸਿਆ ਸੀ, ਪਾਣੀ ਦੇ ਦਿੱਤਾ ਉਹਨਾਂ ਨੂੰ, ਲਾਈਟਾਂ ਲਵਾਤੀਆਂ। ਜਿਹੜੇ ਕੋਈ ਰਹਿ ਗਏ ਕੰਮ, 183 ਘਰ ਮੈਂ ਪਾਏ ਨਰੋਟ ਜੈਮਲ ਸਿੰਘ ਚ। ਅੱਜ ਉਹ 183 ਘਰਾਂ ਦੀ ਗ੍ਰਾਂਟਾਂ ਆਈ ਦੀਆਂ, ਉਹਨਾਂ ਨੂੰ ਇਹ ਕੱਟ ਵੱਟ ਕਰ ਰਹੇ ਆ। ਮੈਂ ਉਹਨਾਂ ਪੁੱਛਿਆ ਵੀ ਤੁਸੀਂ ਕਦੋਂ ਨਾਂ ਦਿੱਤੇ? ਵੀ ਨਾਂ ਤੇ ਮੈਂ ਦਿੱਤੇ ਤੇ ਸੀ, ਉਹਨਾਂ ਨੂੰ ਕੱਟ ਵੱਟ ਕਰ ਰਹੇ ਆ। ਮੇਰੀ ਤੁਹਾਡੇ ਇਸ ਮਾਧਿਅਮ ਰਾਹੀਂ ਜਿਹੜਾ ਵੀ ਮੇਰੀ ਲਾਈਵ ਸੁਣਦਾ ਹੋਏ, ਉਹਦੇ ਅੱਗੇ ਮੇਰੀ ਪ੍ਰਾਰਥਨਾ ਹੈ, ਅਗਰ ਮਿਊਨਿਸਪੈਲਿਟੀ ਸਾਡੀ ਬਣਾਉਂਦੇ ਹੋ, ਇਹ ਜਿਹੜਾ ਕੱਟ ਵੱਟ ਕੀਤਾ, ਮੈਂ ਕੱਟ ਵੱਟ ਨਹੀਂ ਹੋਣ ਦਿਆਂਗਾ ਇਹਨੂੰ ਬਿਲਕੁਲ। ਜਿਹਨੂੰ ਜਾਇਜ਼, ਜਿਹਨੂੰ ਜ਼ਰੂਰਤ ਹੈ ਘਰ ਦੀ, ਉਹਨੂੰ ਘਰ ਦਿੱਤਾ ਜਾਏਗਾ।
ਵਿਧਾਇਕ ਸਾਹਿਬ, ਵਿਰੋਧੀ ਧਿਰ ਵੈਸੇ ਵੀ ਜਿਹੜਾ ਆ ਨਿਸ਼ਾਨੇ ਸਾਧਦੀ ਆ, ਕਿਉਂਕਿ ਵਿਰੋਧੀ ਧਿਰ ਦਾ ਇਹ ਕੰਮ ਵੀ ਹੁੰਦਾ ਹੈ। ਕਿਤੇ ਉਸੇ ਕੜੀ ਦੇ ਵਿੱਚ ਇਹ ਸਾਰਾ ਕੁਝ ਤਾਂ ਹੀ ਕੀਤਾ ਜਾ ਰਿਹਾ, ਜਿੱਦਾਂ ਕਿ ਅਸੀਂ ਸੀਮਾ ਦੇਵੀ ਹੁਣਾਂ ਨਾਲ ਗੱਲਬਾਤ ਵੀ ਕੀਤੀ ਸੀ ਪਿਛਲੇ ਦਿਨੀਂ, ਪ੍ਰੈਸ ਨੇ ਗੱਲਬਾਤ ਕੀਤੀ ਸੀ। ਉਹਨਾਂ ਨੇ, ਤੁਹਾਡੇ ਨਾਲ ਕੱਲ੍ਹ ਵੀ ਆਪਾਂ ਗੱਲ ਕੀਤੀ ਵੀ ਉਹਨਾਂ ਨੇ ਇੱਕ ਤਾਂ ਤੁਹਾਨੂੰ ਬਿਲਡਿੰਗ ਦਾ ਵੀ ਕਿੰਗ ਦੱਸਿਆ, ਦੂਜਾ ਉਹਨਾਂ ਨੇ ਕਿਹਾ ਵੀ ਜਦੋਂ ਇਹਨਾਂ ਦਾ ਸਮਾਂ ਸੀਗਾ, ਇਹਨਾਂ ਨੇ ਵੀ ਜਿਹੜੀ ਨਗਰ ਪੰਚਾਇਤ ਬਣਾਈ ਆ, ਧੱਕੇ ਨਾਲ ਬਣਾਈ ਕਹਿੰਦੇ।
ਦੇਖੋ, ਨਗਰ ਪੰਚਾਇਤ ਜਿਹੜੀ ਹੈ ਮੈਂ ਨਹੀਂ ਬਣਾਈ, ਮੇਰੇ ਤੋਂ ਪਹਿਲੇ ਹੀ ਵਾਰਡਬੰਦੀ ਹੋਈ, ਉਹ ਜਿਹਨੇ ਵੀ ਬਣਾਈ ਬੀਜੇਪੀ ਨੇ ਬਣਾਈ ਸੀ। ਲੋਕਾਂ ਨੇ ਮੈਨੂੰ ਪਿਆਰ ਕੀਤਾ ਔਰ ਮੈਂ ਆ ਕੇ ਇਲੈਕਸ਼ਨ ਲੜਿਆ, ਲੋਕਾਂ ਨੇ ਮੈਨੂੰ ਜਿਤਾਇਆ। ਇੱਕ ਬੰਦਾ ਮੈਨੂੰ ਦੱਸ ਦੇ ਜਿਹੜਾ ਵੀ ਕੋਈ ਖੜਾ ਹੋਇਆ ਜਿਹਦੇ ਮੈਂ ਕਾਗਜ਼ ਰੱਦ ਕਰਾਏ ਹੋਣ। ਮੈਂ ਬਿਲਕੁਲ, ਮੇਰੀ ਮਨਸ਼ਾ ਹੀ ਨਹੀਂ ਹੈਗੀ, ਮੇਰੀ ਮਨਸ਼ਾ ਇੱਕੋ ਹੀ ਹੈ। ਅੱਜ ਦੇ ਮੰਤਰੀ ਸਾਹਿਬ ਜਿਹੜੇ ਆ, ਉਹ ਤੇ ਅੱਜ ਉਹ ਉੱਪਰ ਹੀ ਦੇਖਦੇ ਆ, ਥੱਲੇ ਨਹੀਂ ਦੇਖਦੇ ਵੀ ਜ਼ਮੀਨ ਤੇ ਖੜੇ ਆ। ਇਹ ਜਿਸਲੇ ਇਲੈਕਸ਼ਨ ਆਣਾ ਹੈ, ਤਾਂ ਆਪੇ ਨੂੰ ਪਤਾ ਲੱਗ ਜਾਣਾ ਵੀ ਪੈਰਾਂ ਥੱਲੇ ਜ਼ਮੀਨ ਖਿਸਕ ਗਈ ਦੀ ਹੈ।
ਲੋਕਾਂ ਦਾ ਕਿੱਦਾਂ ਦਾ ਪਿਆਰ, ਕਿੱਦਾਂ ਦਾ ਹੈ ਲੋਕਾਂ ਦਾ, ਗੱਲਬਾਤ ਕੀ ਕਰਦੇ ਆ ਲੋਕੀ ਜਦੋਂ ਤੁਸੀਂ ਘਰਾਂ ਦੇ ਵਿੱਚ ਜਾਂਦੇ ਹੋ? ਖਾਸ ਗੱਲਬਾਤ ਕੀ ਹੁੰਦੀ ਆ ਵੀ ਸਾਨੂੰ ਕਿੱਦਾਂ ਦੀਆਂ ਸਹੂਲਤਾਂ ਮਿਲ ਰਹੀਆਂ, ਕਿਵੇਂ ਦਾ ਹਿਸਾਬ ਕਿਤਾਬ ਚੱਲ ਰਿਹਾ, ਕਿੱਦਾਂ ਦਾ ਗੱਲਬਾਤ?
ਮੈਕਸਿਮਮ ਲੋਕਾਂ ਨੇ ਮੈਨੂੰ ਇਹ ਕਿਹਾ ਵੀ ਤੁਹਾਡੀ ਸਿਹਤ ਜਿਹੜੀ ਹੈ ਬਾਬੇ ਨਾਨਕ ਨੇ ਠੀਕ ਕੀਤੀ ਹੈ। ਮੈਂ ਕਿਹਾ ਬਾਬੇ ਨਾਨਕ ਨੇ ਤੇ ਚਲੋ ਕੀਤੀ ਹੈ, ਇਹ ਤੁਹਾਡੀਆਂ ਦੁਆਵਾਂ ਦੇ ਨਾਲ ਮੈਂ ਠੀਕ ਹੋਇਆ। ਕੰਮ ਜਿਹੜੇ ਮੈਂ ਮੈਕਸਿਮਮ ਸਾਰੇ ਇੱਥੇ ਕਰ ਦਿੱਤੇ ਦੇ ਹੈ। ਜੇ ਕੋਈ ਦੇਖੋ ਮਾੜਾ ਮੋਟਾ ਰਹਿ ਵੀ ਜਾਂਦਾ ਹੁਣ ਘਰਾਂ ਦੇ ਵਿੱਚ, ਇਹ ਸਾਡਾ ਜਿਹੜਾ ਵਾਰਡ ਹੈ, ਇਹ ਵੈਸੇ ਵੀ ਸਾਰੇ ਮੇਰੇ ਭੈਣ ਭਰਾ ਇੱਥੇ ਸ਼ਡਿਊਲ ਕਾਸਟ ਨੇ। ਤੁਹਾਨੂੰ ਪਤਾ ਵੀ ਸ਼ਡਿਊਲ ਕਾਸਟਾਂ ਕੋਲ ਵਿਚਾਰਿਆਂ ਕੋਈ ਜਗ੍ਹਾ ਤੇ ਹੁੰਦੀ ਨਹੀਂ, ਜਗ੍ਹਾ ਹੁੰਦੀ ਹੈ ਬਹੁਤ ਥੋੜ੍ਹੀ, ਔਰ ਜਗ੍ਹਾ ਥੋੜ੍ਹੀ ਹੁੰਦੀ ਹੈ ਤੇ ਜਦੋਂ ਆਪਣਾ ਪਰਿਵਾਰ ਥੋੜ੍ਹਾ ਵੱਧਦਾ ਹੈ, ਫਿਰ ਇਹਨਾਂ ਨੂੰ ਮੁਸ਼ਕਲ ਆਉਂਦੀ ਹੈ। ਉਹ ਜਿਹੜੀ ਮੁਸ਼ਕਲ ਹੈ, ਮਹਾਰਾਜ ਕਿਰਪਾ ਕਰੇ ਤੇ ਫਿਰ ਆਪਾਂ ਉਹ ਮੁਸ਼ਕਲ ਵੀ ਹੱਲ ਕਰਾਂਗੇ। ਇਹਨਾਂ ਨੂੰ 4-4 ਮਰਲੇ ਦੇ ਜਿਹੜੇ ਪਲਾਟ ਵੀ ਦਿੱਤੇ ਜਾਣਗੇ। ਮੇਰੀ ਇੱਕੋ ਹੀ ਪ੍ਰਾਇਓਰਟੀ ਹੈ, ਮੈਂ ਨਾ ਝੂਠ ਬੋਲਿਆ ਤੇ ਨਾ ਮੈਂ ਝੂਠ ਬੋਲਣਾ ਹੈ। ਮੈਨੂੰ ਜੋ ਲੱਗਦਾ ਹੈ, ਮਹਾਰਾਜ ਨੇ ਕਿਰਪਾ ਕੀਤੀ, ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਆਣਾ ਹੈ ਔਰ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਆ ਗਿਆ ਤੇ Joginder Pal ਦੇ ਇੱਕੋ ਹੀ ਕੰਮ ਹੋਣਾ ਹੈ। ਅੱਜ ਜੋ ਦੇਸ਼ ਔਰ ਸੂਬੇ ਦੇ ਪਿੰਡਾਂ ਦੇ ਜੋ ਹਾਲਾਤ ਹੈ, ਹਾਲਾਤ ਜਿੰਨਾ ਮਰਜ਼ੀ ਬੱਚਾ ਅਮੀਰ ਹੋਏ, ਲੇਕਿਨ ਆਪਣੇ ਮਾਂ ਪਿਓ ਦੀ ਸੇਵਾ ਬਹੁਤ ਘੱਟ ਕਰਦੇ ਲੋਕੀ। ਮੇਰੀ ਬੇਨਤੀ ਹੈ, ਉਹ ਕਰਨੀ ਚਾਹੀਦੀ ਹੈ। ਪਰ ਜਿਸ ਬੁੱਢੀ ਤੇ ਬੁੱਢੇ ਨੂੰ ਜਿਸ ਤਰ੍ਹਾਂ ਸਾਡੀ ਸਰਕਾਰ ਨੇ 1500 ਕੀਤਾ ਸੀ, ਅੱਜ ਇਹਨਾਂ ਦੀ ਸਰਕਾਰ, ਖਾਸ ਆਦਮੀ ਦੀ ਜਿਹੜੀ ਸਰਕਾਰ ਹੈ, ਕੈਬਨਿਟ ਵਜ਼ੀਰ ਜਿਹੜਾ ਹੈ ਬੋਲਦਾ ਪਿਆ, ਅਸੀਂ ਤਾਂ 1500 ਕੀਤੀ, ਪਰ ਤੁਸੀਂ ਤੇ 1 ਰੁਪਈਆ ਨਹੀਂ ਵਧਾਇਆ। ਤੁਸੀਂ ਲੋਕਾਂ ਨਾਲ ਝੂਠ ਬੋਲਿਆ ਵੀ 1000-1000 ਰੁਪਇਆ ਲੇਡੀ ਨੂੰ ਦਿਆਂਗੇ, ਅੱਜ 1 ਰੁਪਈਆ ਵੀ ਨਹੀਂ ਦਿੱਤਾ। ਮੈਨੂੰ ਹੈਰਾਨਗੀ ਹੁੰਦੀ ਵੀ ਤੁਸੀਂ ਕਿਸ ਮੂੰਹ ਨਾਲ ਵੋਟਾਂ ਮੰਗਣ ਵਾਸਤੇ ਆਏ ਹੋ। ਜਿਸ ਗੱਲ ਤੇ ਮੈਂ ਚੱਲਿਆ, ਉਹ ਗੱਲ ਲੱਗਾ ਮੈਂ ਤੁਹਾਨੂੰ ਸੁਣਾਉਣ। ਮਹਾਰਾਜ ਨੇ ਕਿਰਪਾ ਕੀਤੀ, ਮੇਰੇ ਕੋਲ ਕੋਈ ਕੰਮ ਹੋਵੇ ਨਾ ਹੋਵੇ, ਲੇਕਿਨ ਮੈਂ ਜਿਹੜੀ ਪੈਨਸ਼ਨ ਹੈ ਬੁੱਢੀ ਤੇ ਬੁੱਢੇ ਦੀ ਤੇ ਵਿਧਵਾ ਤੇ ਵਿਕਲਾਂਗ ਦੀ, ਉਹ 5-5 ਹਜ਼ਾਰ ਕਰਨੀ ਹੈ। ਔਰ ਦਾਣੇ ਮਿਲਣ ਨਾ ਮਿਲਣ, ਅਗਰ ਬੁੱਢੀ ਬੁੱਢੇ ਕੋਲ 10,000 ਰੁਪਇਆ ਆ ਜੇ, ਉਹ ਥੋੜ੍ਹੇ ਕਿਤੇ ਡੋਲਦਾ ਨਹੀਂ। ਮੇਰੀ ਪ੍ਰਾਇਓਰਟੀ ਇਸ ਗੱਲ ਤੇ ਰਹਿਣੀ ਹੈ। ਮੈਂ ਤੇ ਆਪਣੀਆਂ ਉਪਲਬਧੀਆਂ ਬਥੇਰੀਆਂ ਕਰਾਈਆਂ ਨੇ ਆਪਣੇ ਟਾਈਮ।
ਵਿਰੋਧੀ ਇਸੇ ਗੱਲ ਤੋਂ ਬੜੇ ਪਰੇਸ਼ਾਨ ਹੈ, ਇਸੇ ਗੱਲ ਤੋਂ ਬੜੇ ਹੈਰਾਨ ਹੈ ਵੀ Joginder Pal ਪੈਸੇ ਬੜੇ ਵੰਡਦਾ, ਆਉਂਦੇ ਕਿੱਥੋਂ ਆ?
ਇਹ ਆਪਣੇ ਘਰ ਝਾਤੀ ਮਾਰਨ, ਜਿਹੜੇ ਮਤਲਬ ਸੱਤਾਧਾਰੀ ਹੈ ਨਾ, ਇਹ ਆਪਣੇ ਘਰ ਝਾਤੀ ਮਾਰ ਲੈਣ, ਕਿਤੇ ਰਾਤ ਨੂੰ ਇਹਦੇ ਘਰ ਚੋਰੀ ਤੇ ਨਹੀਂ ਮੈਂ ਕਰਾਂਦਾ। ਮੈਂ ਤੇ ਆਪਣੇ ਬਾਪ ਦੇ ਪੈਸੇ ਵੰਡਦਾ। ਮੈਂ ਕਾਰੋਬਾਰੀ ਹਾਂ, ਮੈਂ ਇਹਦੇ ਲੇਖਾ ਨਾਂਗਾ ਥੋੜਾ ਕੋਈ। ਮੈਂ ਸਨ 80, ਕਿੰਨੀ ਉਮਰ ਹੋ ਗਈ ਵੀ? 44 ਸਾਲ ਹੋ ਗਿਆ।
ਪਰ ਹੁਣ ਤਾਂ ਤੁਸੀਂ 22 ਸਾਲ ਦਾ ਕਹਿੰਦੇ ਹੋ ਆਪਣੇ ਆਪ ਨੂੰ।
ਉਹ ਚਲੋ ਤੇ ਕੋਈ ਨਹੀਂ, ਹੁਣ 22 ਸਾਲ ਦਾ ਨਹੀਂ ਕਹਿੰਦਾ, ਹੁਣ ਮੈਂ 35 ਸਾਲ ਦਾ ਕਹਿੰਦਾ।
35 ਸਾਲ ਦਾ।
ਹੁਣ ਤੇ ਇਹਨਾਂ ਨੂੰ ਫਿਕਰ ਪੈ ਗਿਆ ਕਿ ਅੱਗੇ ਤੇ ਅਸੀਂ ਝਾੜੂ ਖੜਾ ਕੀਤੇ ਦਾ ਸੀ ਕਿ Joginder Pal ਜਾਣੇ ਵਾਲਾ ਹੈ, ਜਾਣੇ ਵਾਲਾ ਹੈ। ਹੁਣ ਤੇ ਤੀਲੇ ਬਾਬੇ ਨਾਨਕ ਨੇ, ਤੀਲੇ ਇਹ ਮੇਰੀ ਜਨਤਾ ਨੇ, ਮੇਰੇ ਹਲਕਾ, ਮੇਰੇ ਪਰਿਵਾਰ ਨੇ ਖਿਲਾਰ ਦਿੱਤੇ ਆਂਦੇ। ਹੁਣ ਤੇ Joginder Pal 35 ਸਾਲ ਦਾ ਹੋ ਗਿਆ। ਹੁਣ ਤੇ ਮੈਂ ਉਹਨਾਂ ਨੂੰ ਦੌੜਾਂ ਉਹ ਲਵਾਵਾਂਗਾ, ਸਾਹ ਚੜਾਵਾਂਗਾ, ਸਾਹ ਨਾਲ ਹੀ ਅਟੈਕ ਕਰਾ ਦੇਣਾ।
ਮੈਂ ਵੇਖਿਆ ਵੈਸੇ ਤੁਸੀਂ ਹੁਣ ਭੱਜੇ ਜਾਂਦੇ ਸੀਗੇ, ਵਰਕਰ ਪਿੱਛੇ ਪਿੱਛੇ ਸੀ, ਤੁਸੀਂ ਅਗਾੜੀ ਸੀਗੇ।
ਮੇਰੀ ਆਦਤ ਮੈਂ 4 ਕਿਲੋਮੀਟਰ ਸੈਰ ਸਵੇਰੇ ਵੀ ਕਰਦਾ।
ਸਭ ਤੋਂ ਅੱਗੇ ਸੀਗੇ ਤੁਸੀਂ।
ਲਾਲ ਚੰਦ ਨੂੰ ਕਹਿਣਾ, ਤੇਰਾ ਢਿੱਡ ਆ ਗਿਆ, ਤੂੰ ਵੀ ਸੈਰ ਕਰ ਕਰ, ਬਚ ਜਾਏਗਾ। ਜਿਹਦੇ ਢਿੱਡ ਵੱਡੇ ਹੁੰਦੇ ਆ, ਅਟੈਕ ਹੋਣ ਦਾ ਡਰ ਰਹਿੰਦਾ ਉਹਨਾਂ ਨੂੰ। ਲੋਕੀ ਕਹਿੰਦੇ ਆ ਵੀ Joginder Pal ਬੇਬਾਕ ਗੱਲ ਕਹਿ ਦਿੰਦਾ। ਤੋ ਮੈਂ ਵੀ ਯਾਰ, ਮੇਰਾ ਮੂੰਹ ਦਿੱਤਾ, ਰੱਬ ਨੇ ਦਿੱਤਾ, ਬੋਲਣ 'ਚ ਕੋਈ ਹਰਜ ਹੈਗੀ? ਮਜ਼ਾਕ ਕਰਨਾ, ਹੱਸਣਾ, ਖੇਡਣਾ ਕੋਈ ਮਾੜੀ ਗੱਲ ਹੈਗੀ?
ਵਿਧਾਇਕ ਸਾਹਿਬ, ਤੁਸੀਂ ਹਮੇਸ਼ਾ ਜਿਹੜਾ ਇਸ ਗੱਲ ਤੇ ਜ਼ੋਰ ਦਿੱਤਾ, ਆਪਣੇ ਮਾਂ-ਪਿਓ ਦੀ ਸੇਵਾ ਕਰੋ, ਨਸ਼ੇ ਪੱਤੇ ਤੋਂ ਦੂਰ ਰਹੋ। ਕਦੀ ਜ਼ਿੰਦਗੀ 'ਚ ਨਸ਼ਾ ਪੱਤਾ ਨਹੀਂ ਕਦੀ ਹੱਥ ਲਾਇਆ ਤੁਸੀਂ?
ਦੇਖੋ, ਗੱਲ ਇਹ ਹੈ, ਕਲਾ ਕਲੰਦਰ ਵਸੇ ਤੇ ਘੜਿਓਂ ਪਾਣੀ ਨਸੇ। ਬਿਲਕੁਲ। ਜਿੱਥੇ ਨਸ਼ਾ ਹੋਏਗਾ, ਜੀ, ਉੱਥੇ ਕਲਾ ਵੀ ਜ਼ਰੂਰ ਹੋਏਗੀ। ਜੀ। ਇਸ ਕਰਕੇ ਮੇਰੀ ਸਾਰਿਆਂ ਅੱਗੇ ਬੇਨਤੀ ਹੈ ਯਾਰ, ਦੁੱਧ ਪੀ ਲਓ, ਘਿਓ ਖਾ ਲਓ, ਬਰਫੀ ਖਾ ਸਕਦੇ ਹੋ ਤੁਸੀਂ, ਪਨੀਰ ਖਾ ਸਕਦੇ ਹੋ। ਇਹ ਜਿਹੜਾ ਸ਼ਰਾਬ ਹੈ, ਅਗਰ ਸ਼ਰਾਬ ਜਿੱਲੇ ਤੁਸੀਂ ਤਿਆਰ ਕੀਤੀ ਦੇਖਣੀ ਹੋਏ ਨਾ, ਜਿੱਥੋਂ ਤਿਆਰ ਹੁੰਦੀ ਹੈ ਜਿੱਲੇ ਸ਼ਰਾਬ, ਜਦੋਂ ਕੱਚੀ ਜਿਹੜੀ ਉਹ ਬਣਦੀ ਹੈ, ਜੀ, ਤੁਸੀਂ ਮੁੜ ਕੇ ਰੋਟੀ ਨਹੀਂ 10 ਦਿਨ ਖਾਓਗੇ। ਉਹਦੇ ਵਿੱਚ ਇੰਨੇ ਕੁ ਲੁੜੇ ਹੁੰਦੇ ਆ, ਜਿਹੜੇ ਉਹ ਲੁੜੇ ਉਹ ਵਿੱਚੇ ਮਰਦੇ ਆ, ਉਹ ਵਿੱਚੇ ਭਾਅ ਬਣ ਕੇ ਲੋਕਾਂ ਦੇ ਅੰਦਰ ਜਾਂਦੇ ਆ। ਤੇ ਮੇਰੀ ਤੁਹਾਡੇ ਸਾਰੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਬਈ, ਸ਼ਰਾਬ ਨਾ ਪੀਓ ਯਾਰ। ਜਿਹੜਾ ਤੁਹਾਡੇ ਕੋਲ ਆਂਦਾ ਹੈ, ਜਿਹੜਾ ਤੁਹਾਡੇ ਕੋਲ ਆਂਦਾ ਹੈ ਵੀ ਸ਼ਰਾਬ ਪੀ ਲਓ, ਸ਼ਰਾਬ ਪੀ ਲਓ, ਓ ਯਾਰ ਕੋਈ ਚੰਗੀ ਗੱਲ ਮੰਗੋ ਯਾਰ, ਸ਼ਰਾਬ ਨਾ ਪਿਲਾਓ ਯਾਰ, ਸ਼ਰਾਬ ਨਾ ਪੀਓ ਯਾਰ। ਵੋਟਾਂ ਪਾਣੀਆਂ ਨੇ, ਜਿਹੜਾ ਬੰਦਾ ਤੁਹਾਨੂੰ ਚੰਗਾ ਲੱਗਦਾ ਯਾਰ, ਮੈਂ ਤਾਂ ਤੁਹਾਨੂੰ ਦੇਖੋ।
ਇੱਕ ਕੁਐਸਚਨ ਦਾ ਤੁਸੀਂ ਆਨਸਰ ਨਹੀਂ ਹਜੇ ਵੀ ਦਿੱਤਾ ਹੈਗਾ ਪੂਰਾ। ਉਹ ਮੇਰੇ ਖਿਆਲ ਗੱਲ ਵਿੱਚੇ ਹੀ ਰਹਿ ਗਈ ਆ ਵੀ ਉਹ ਜਿਹੜੇ ਪਰੇਸ਼ਾਨ ਨੇ, ਕਹਿੰਦੇ ਵੀ ਪੈਸੇ ਆਉਂਦੇ ਕਿੱਥੋਂ ਆ ਜਿਹੜੇ ਇੰਨੇ ਵੰਡੇ ਜਾਂਦੇ ਆ, ਉਹ ਤੁਸੀਂ ਹਜੇ ਪੂਰਾ।
ਦੇਖੋ, ਸਨ 80 ਦੇ ਵਿੱਚ ਮੇਰੀ ਵਰਕਸ਼ਾਪ ਸੀ ਸੁਜਾਨਪੁਰ। ਜੀ। ਜੋਗਿੰਦਰ ਇਲੈਕਟ੍ਰੀਕਲ ਦੀ। ਜੀ। ਉਹ ਅੱਜ ਵੀ ਹੈਗੀ ਹੈ। ਜੀ। ਕੰਮ ਕੀਤਾ, ਮਹਾਰਾਜ ਨੇ ਕਿਰਪਾ ਕੀਤੀ, ਮਾਂ ਬਾਪ ਦਾ ਆਸ਼ੀਰਵਾਦ ਮਿਲਿਆ, ਆਸਤੇ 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 ਗਰੋਥ ਹੋਣੀ ਸ਼ੁਰੂ ਹੋਈ। ਉਹਦੇ ਤੋਂ ਬਾਅਦ ਮਹਾਰਾਜ ਨੇ ਕ੍ਰੈਸ਼ਰ ਇੱਕ ਦੀ ਜਗ੍ਹਾ ਦੋ ਲਾਏ। ਮਹਾਰਾਜ ਨੇ ਜ਼ਮੀਨ ਵੀ ਦਿੱਤੀ। ਕੋਈ ਬੰਦਾ ਸਾਬਤ ਕਰ ਦੇ ਵੀ ਕਿਸੇ ਕੋਲੋਂ ਮੈਂ ਕਿਸੇ ਨੂੰ ਤੰਗ ਕਰਕੇ ਜ਼ਮੀਨ ਲਈ, ਮਿਹਨਤ ਨਾਲ ਜ਼ਮੀਨ ਲਈ। ਔਰ ਮਹਾਰਾਜ ਦੀ ਕਿਰਪਾ ਹੈ, ਮਾਂ ਬਾਪ ਦੀ ਕਿਰਪਾ ਹੈ, ਜੇ ਕਿਸੇ ਗਰੀਬ ਨੂੰ, ਕਿਸੇ ਬਜ਼ੁਰਗ ਨੂੰ ਜੇ ਮੈਂ 500 ਰੁਪਏ ਦੇ ਦਿੱਤਾ ਹੈ, ਤੇ ਇਹਨਾਂ ਦੇ ਪਤਾ ਨਹੀਂ ਕਿਉਂ ਢਿੱਡ ਪੀੜ ਹੁੰਦੀ ਹੈ। ਇਹ ਵੀ ਭਰਾ 200-300 ਰੁਪਏ ਲੈ ਲੈਣ ਤੇ ਜਾ ਕੇ ਸਾਡੇ ਸੁਜਾਨਪੁਰ ਡਾਕਟਰ ਹੈਗਾ ਜੀ, ਉਹ ਗੌਤਮ ਡਾਕਟਰ, ਉਹਦੇ ਮੁੰਡੇ ਨਾਲ ਘਨਸ਼ਾਮ ਹੋਰੀ ਮੇਰੇ ਜਮਾਤੀ ਨੇ, ਉਹ ਬੜੀ ਬੜੀ ਵਧੀਆ ਪੁੜੀ ਦਿੰਦੇ ਨੇ। ਇਹ ਵੀ ਖਾਣ ਜਾ ਕੇ ਉੱਥੇ ਆਪੇ ਇਹਦੀ ਢਿੱਡ ਪੀੜ ਠੀਕ ਹੋ ਜਾਏਗੀ। ਤੁਹਾਡਾ ਤੇ ਦਿਲ ਨਹੀਂ ਹੈ। ਮੇਰੇ ਕਈਆਂ ਬੰਦਿਆਂ ਕਿਹਾ, ਮੈਂ ਦਿਲ ਚੇਂਜ ਕਰਾਇਆ। ਕਈ ਬੰਦਿਆਂ ਦੁਆ ਕਰਦੇ ਵੀ ਸਾਡੇ ਐਮਐਲਏ ਦਾ ਦਿਲ ਪਹਿਲੇ ਵਰਗਾ ਹੋਵੇ, ਕਿਤੇ ਕੰਜੂਸ ਬੰਦੇ ਦਾ ਦਿਲ ਨਾ ਪਾ ਦੇ ਤੇ ਕਿਤੇ ਦੇਣਾ। ਤੇ ਮੈਂ ਭਰਾ ਉਸ ਆਦਮੀ
ਫਰਕ ਪਿਆ ਇਹ ਹਾਰਟ ਜਦੋਂ ਚੇਂਜ ਹੋਇਆ, ਕੋਈ ਫਰਕ ਪਿਆ ਮਤਲਬ?
ਮੈਂ ਤੇ ਬਾਬੇ ਨਾਨਕ ਅੱਗੇ ਅਰਦਾਸ ਕਰਦਾ ਵੀ ਜਿਸ ਆਦਮੀ ਦਾ ਦਿਲ, ਜਿਸ ਬੱਚੇ ਦਾ ਮੈਨੂੰ ਦਿਲ ਪਿਆ, ਉਸ ਆਦਮੀ ਨੂੰ ਬਾਬਾ ਨਾਨਕ ਸ਼ਾਂਤੀ ਦੇ, ਆਪਣੇ ਚਰਨਾਂ 'ਚ ਨਿਵਾਸ ਦੇ। ਔਰ ਉਹ ਵੀ ਬੰਦਾ ਮੇਰੇ ਨਾਲ ਲਿਖਿਆ ਕਿ ਉਹ ਵੀ ਧੱਕੜ ਸੀ, ਉਹ ਵੀ ਬੰਦਾ ਜਿਹੜਾ ਕੋਈ ਜਾਨ ਸੀ ਜਿਹਦੇ ਵਿੱਚੋਂ ਮੈਂ ਸੇਮ, ਮੈਨੂੰ ਤਾਂ ਕੋਈ ਫਰਕ ਨਹੀਂ, ਮੈਨੂੰ ਸਗੋਂ ਅੱਗੇ ਨਾਲੋਂ ਵੀ ਹੁਣ ਮੈਨੂੰ ਦਿਲ ਕਰਦਾ ਵੀ ਮੈਂ ਵੱਧ ਕੰਮ ਕਰਾਂ। ਅੱਗੇ ਵੀ ਮੇਰਾ ਹੁਣ ਜ਼ਿਆਦਾ ਦਿਲ ਕਰਦਾ ਮੈਂ ਗਰੀਬ ਦੀ ਮਦਦ ਕਰਾਂ।
ਜਿੱਦਾਂ ਤੁਸੀਂ ਭੱਜੇ ਹੋਏ, ਉਸ ਹਿਸਾਬ ਨਾਲ ਦੇਖ ਕੇ ਪਤਾ ਲੱਗ ਜਾਂਦਾ ਆ ਵੀ ਹੁਣ ਸਾਹਿਬ 35 ਸਾਲ ਚ ਆ ਗਏ ਨੇ।
ਉਹ ਸੱਚੀ ਹੁਣ ਸੱਚ ਹੀ ਲੱਗ ਰਿਹਾ ਤੁਹਾਨੂੰ। ਹੁਣ ਇਹਨਾਂ ਨੂੰ ਲਾਲੇ ਪਏ ਨੇ ਵੀ Joginder Pal ਤੇ 2 ਦਿਨਾਂ 'ਚ ਹੀ ਸਾਰਾ ਨਰੋਟ ਜੈਮਲ ਸਿੰਘ ਕੱਢ ਗਿਆ। ਹੈਂ? ਇਸ ਕਰਕੇ ਚਲੋ।
ਪਰ ਹੌਸਲੇ ਵੱਧ ਜਾਂਦੇ ਆ ਵਰਕਰਾਂ ਦੇ ਵੀ ਜੇਲੇ ਤੁਸੀਂ
ਵੱਧ ਜਾਂਦੇ ਆ ਵਿਚਾਰੇ, ਦੇਖੋ ਉਹਨੂੰ ਡਰਾਉਂਦੇ। ਮੈਂ ਅੱਜ ਮੀਟਿੰਗ ਰੱਖਣੀ ਸੀ, ਮੈਂ ਕਿਹਾ ਯਾਰ ਜੇ ਮੈਂ ਬੰਦਿਆਂ ਨੂੰ ਵਿਚਾਰਿਆਂ ਨੂੰ ਥੋੜਾ ਸਾਹਮਣੇ ਕੀਤਾ, ਇਹਨਾਂ ਰਾਤ ਨੂੰ ਦਬਾਅ ਪਾਣਾ ਹੈ। ਇਹ ਜਿਹੜੇ ਖਾਕੀ ਵਰਦੀ ਵਾਲੇ ਨੇ, ਇਹ ਤੇ ਪਿੱਠੂ ਨੇ ਇਹਨਾਂ ਦੇ, ਇਹ ਕੋਈ ਮੁਲਾਜ਼ਮ ਥੋੜੇ ਨੇ, ਇਹ ਤੇ ਮੁਲਾਜ਼ਮ ਨਹੀਂ ਹੁੰਦੇ ਨੇ। ਮੈਂ ਇਹਨਾਂ ਨੂੰ
ਕਿੰਨੇ ਦਿਨ ਹੋਏ ਨਾ ਆਖਦੇ, ਆਇਆ ਨਹੀਂ, ਆਇਆ ਨਹੀਂ, ਉਹ ਦੇਖੋ ਉਧਰ ਸੈਕਸ਼ਨ ਹੈ।
ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਹਾਨੂੰ ਜਿਹੜੀ ਤਨਖਾਹ ਮਿਲਦੀ ਹੈ, ਇਹ ਲੋਕਾਂ ਦਾ ਟੈਕਸ ਜਾਂਦਾ ਹੈ ਖਜ਼ਾਨੇ 'ਚ, ਤੇ ਉਹ ਤੁਹਾਨੂੰ ਤਾਂ ਤਨਖਾਹ ਮਿਲਦੀ ਹੈ।
ਵਿਧਾਇਕ ਸਾਹਿਬ, ਆਪਾਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਤੁਹਾਡਾ ਵੀ ਇੱਕ ਇੱਕ ਪਲ ਜਿਹੜਾ ਇਸ ਵੇਲੇ ਕੀਮਤੀ ਆ। ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਨਰੋਟ ਜੈਮਲ ਸਿੰਘ ਦੇ ਵਾਸੀਆਂ ਨੂੰ?
ਮੈਂ MH punjab ਅੱਗੇ, ਉਹਨਾਂ ਦੇ ਚੈਨਲ ਅੱਗੇ, ਤੁਹਾਡੇ ਮਾਧਿਅਮ ਰਾਹੀਂ ਸਾਰੇ ਨਰੋਟ ਜੈਮਲ ਸਿੰਘ ਦੇ ਨਿਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਤਗੜੇ ਹੋ ਕੇ ਇਹ ਝੂਠਿਆਂ ਕੋਲੋਂ ਜਾਨ ਛਡਾਓ। ਇਹ ਜਿਹੜੇ ਫਰੇਬੀ, ਇਹ ਜਿਹੜੇ ਪੈਸੇ ਲੁੱਟੂ ਲੈਣ ਵਾਲੇ ਨੇ, ਇਹਨਾਂ ਕੋਲੋਂ ਜਾਨ ਛਡਾਓ ਤੇ ਕਾਂਗਰਸ ਪਾਰਟੀ ਨੂੰ ਵੋਟਾਂ ਪਾਓ। ਅੱਗੇ ਵੀ ਤੁਹਾਨੂੰ 17 ਤੋਂ 22 ਤੱਕ ਸ਼ਾਂਤੀ ਮਿਲੀ ਸੀ, ਇਹਨਾਂ ਤੇ ਸ਼ਾਂਤੀ ਭੰਗ ਕਰਤੀ ਹੈ। ਇਹ ਬਿਲਕੁਲ ਦੇਖੋ, ਰਾਵੀ ਬਿਲਕੁਲ ਲਾਗੇ ਆ। ਅੱਜ ਕੋਈ ਵੀ ਬੰਦਾ ਰਾਵੀ ਦੇ ਕਿਨਾਰੇ ਰਹਿੰਦਾ ਹੋਏ, ਉਹ ਬੰਦਾ ਜਾ ਕੇ ਇੱਕ ਮੁੱਠ ਰੇਤਾ ਨਹੀਂ ਲੈ ਸਕਦਾ। ਸਾਰੇ ਕ੍ਰਸ਼ਰ ਬੰਦ ਕੀਤੇ ਹੋਏ ਨੇ, ਇੰਡਸਟਰੀ ਲੱਗੀ ਹੈ, ਇੰਡਸਟਰੀ ਨੂੰ ਖਰਾਬ ਕਿਉਂ ਕਰਨਾ? ਵੀ ਜਿਨ੍ਹਾਂ ਬਿਜਲੀ ਦਾ ਬਿੱਲ ਦੇਣਾ ਹੈ, ਜਿਨ੍ਹਾਂ GST ਦੇਣੀ ਹੈ, ਜਿਨ੍ਹਾਂ ਇਨਕਮ ਟੈਕਸ ਦੇਣਾ ਹੈ, ਜਿਨ੍ਹਾਂ ਨੇ ਇੰਪਲਾਈ ਦਿੱਤੀ ਹੈ, ਉਹਨਾਂ ਨੂੰ ਮਾਰ ਕੇ ਰੱਖ ਦਿੱਤਾ ਹੈ। ਇਹਨਾਂ ਦੀ ਅੱਜ ਤੱਕ 3 ਸਾਲਾਂ 'ਚ ਪਾਲਿਸੀ ਕੋਈ ਨਹੀਂ ਬਣੀ। ਹੁਣ ਇੱਕੋ ਹੀ ਮੇਰੀ ਲੋਕਾਂ ਅੱਗੇ ਬੇਨਤੀ ਹੈ ਵੀ ਪਾਲਿਸੀ ਬਣਾਓ ਤੇ ਇਹਨਾਂ ਨੂੰ ਭਜਾਓ।
ਸੋ ਇਹ ਸਨ ਸਾਬਕਾ ਵਿਧਾਇਕ Joginder Pal, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ।
ਕਾਂਗਰਸ ਪਾਰਟੀ
ਤੇ ਇਲੈਕਸ਼ਨ ਤਾਂ ਜਿਹੜੇ ਆ, ਉਹ ਵੋਟਾਂ ਜਿਹੜੀਆਂ ਆ, ਉਹ 21 ਦਸੰਬਰ ਨੂੰ ਯਾਨੀ ਕਿ ਪੈਣੀਆਂ ਵਾ। ਉਹ ਤਾਂ ਲੋਕ ਦੱਸਣਗੇ, ਸਮਾਂ ਦੱਸੇਗਾ ਵੀ ਕਿਹੜੇ ਹੱਕ ਦੇ ਵਿੱਚ ਜਿਹੜੇ ਆ ਲੋਕ ਭੁਗਤਦੇ ਨੇ। ਪਰ ਗੱਲਬਾਤ ਜਿਹੜੀ ਆ, ਉਹ ਆਪਾਂ ਸਿੱਧੀ ਤੇ ਸਾਫ਼ ਜਿਹੜੀ ਆ Joginder Pal ਹੁਣਾਂ ਨਾਲ ਕੀਤੀ ਆ। ਨਾਮ ਤੁਸੀਂ ਜਾਣਦੇ ਹੋ, ਅੱਜ ਪੂਰੀ ਤਰ੍ਹਾਂ ਜਿਹੜਾ ਆ ਆਪਾਂ ਤੁਹਾਨੂੰ ਜਿਹੜਾ ਆ ਮਿਲਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਆ। ਕਿਵੇਂ ਤੁਹਾਨੂੰ ਇੰਟਰਵਿਊ ਲੱਗੀ ਆ ਸਾਡੀ, ਸਾਂਝੀ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ।